ਆਪਾਂ ਸਾਰੇ ਜਾਣਦੇ ਆ ਗੁਰੂ ਸਾਹਿਬ ਦਾ ਬਾਣੀ ਦੇ ਵਿੱਚ ਵੀ ਇਹ ਬਚਨ ਆ ਵੀ ਹਰ ਇੱਕ 'ਚ ਹੀ ਖੂਨ ਆ ਹਰ ਇੱਕ ਦੇ ਵਿੱਚ ਹੀ ਜਿਹੜੇ ਮਨੁੱਖੀ ਅੰਗ ਆ ਇੱਕੋ ਜਿਹੇ ਆ ਏਕ ਪਿਤਾ ਇੱਕ ਸਕੇ ਹਮ ਬਾਰਿਕ ਤੂੰ ਮੇਰਾ ਗੁਰਹਾਈ ਗੁਰੂ ਦਾ ਉਪਦੇਸ਼ ਆ ਮਾਨਸ ਕੀ ਜਾਤ ਸਬੈ ਏਕੈ ਪਹਿਚਾਨ ਬੋਦਾ ਵੀ ਸਿਧਾਂਤ ਆ ਤਾਂ ਕਈ ਬੱਚੇ ਇੱਥੇ ਆ ਮਾਵਾ ਉਧਰ ਚਲ ਗੀਆਂ ਮਾਵਾ ਉਧਰ ਆ ਬੱਚੇ ਇੱਥੇ ਰਹਿ ਗਏ ਜੀ ਇਹੋ ਜਿਹਾ ਕਦੀ ਵੀ ਨਹੀਂ ਹੋਣਾ ਚਾਹੀਦਾ ਹੁਣ ਬੱਚੇ ਨੂੰ ਕੀ ਪਤਾ ਵਾ ਵੀ ਜੰਗ ਕੀ ਆ ਬੱਚੇ ਨੂੰ ਤੇ ਮਾਂ ਚਾਹੀਦੀ ਆ ਤੇ ਮਾਵਾਂ ਨੂੰ ਬੱਚੇ ਚਾਹੀਦੇ ਆ ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਖੜਾ ਮੈਂ ਗੁਰੂ ਅੱਗੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਇਹੋ ਜੇ ਮੌਕੇ ਕਦੀ ਵੀ ਨਾ ਬਣਨ ਲੋਕ ਪ੍ਰੇਮ ਦੇ ਨਾਲ ਪਿਆਰ ਦੇ ਨਾਲ ਇਤفاق ਦੇ ਨਾਲ ਰਹਿਣ ਦੂਜਾ ਜੰਗ ਕਦੀ ਵੀ ਕਿਸੇ ਮਸਲੇ ਦਾ ਹੱਲ ਨਹੀਂ ਆ ਹਿਰੋਸ਼ੀਮਾ ਤੇ ਨਾਗਾਸਾਕੀ ਦੇ ਵਿੱਚ ਜਦੋਂ ਹਿਟਲਰ ਦੇ ਵੇਲੇ ਸਾਰਾ ਕੁਝ ਹੋਇਆ ਭਾਵੇਂ ਕਿ ਹਿਟਲਰ ਬੜਾ ਜ਼ੁਲਮੀ ਹੀ ਜੀ ਪਰ ਜਦੋਂ ਉਥੇ ਪਰਮਾਣੂ ਡਿੱਗੇ ਹੀ ਅੱਜ ਤੱਕ ਵੀ ਉਥੇ ਬੱਚੇ ਅਪਾਜ ਜਾਂਦੇ ਆ ਕਿੰਨਾ ਨਾਸ਼ ਹੋਇਆ ਕੋਈ ਵੀ جنگ ਕਿਸੇ ਵੀ ਖਿੱਤੇ ਦੇ ਵਿੱਚ ਲੜੀ ਜਾਵੇ ਉਹ ਮਨੁੱਖਤਾ ਲਈ ਘਾਤਕ ਆ ਇਨਸਾਨੀਅਤ ਲਈ ਘਾਤਕ ਆ ਔਰ ਸਾਰੀ ਕੁਦਰਤ ਦੇ ਜੀਵ ਜੰਤੂਆਂ ਲਈ ਘਾਤਕ ਆ ਮੈਂ ਗੁਰੂ ਅੱਗੇ ਅਰਦਾਸ ਕਰਦਾ ਪਾਤਸ਼ਾ ਇਹੋ ਜੀਆਂ ਜੰਗਾਂ ਕਦੀ ਨਾ ਹੋਣ ਅਸੀਂ ਸੰਵਾਦ ਦੇ ਨਾਲ ਸਾਰੇ ਹੱਲ ਕਰੀਏ ਕਿੱਤੇ ਵੀ ਕੋਈ ਕਤਲੋਗਾਰਤਨਾ ਹੋਵੇ ਔਰ ਖਾਸ ਕਰਕੇ ਪੰਜਾਬ ਇਹ ਤੇ ਗੁਰੂਆਂ ਦਾ ਖੇਤਾ ਇਸ ਪਾਸਿਓਂ ਵੀ ਕਦੀ ਕੋਈ ਜੰਗ ਲੱਗਣੀ ਨਹੀਂ ਚਾਹੀਦੀ ਇਹ ਖੇਤਾ ਤੇ mohabbat ਦਾ prem ਦਾ ਪੈਗਾਮ ਦਿੰਦਾ ਜਿਹੜੀਆਂ ਸਾਡੇ ਬੱਚੇ ਕੁਛ ਇਧਰ ਰਹਿ ਗਏ ਆ ਕੁਛ ਉਧਰ ਆ ਮਾਵਾ ਮੈਂ ਗੁਰੂ ਅਗੇ ਅਰਦਾਸ ਕਰਦਾ ਵੀ ਗੁਰੂ ਸਾਹਿਬ ਛੇਤੀ ਮੇਰ ਕਰਨ ਉਹ ਫੇਰ ਮਿਲਣ ਕਈ ਵਿਚਾਰੇ ਇਲਾਜ ਕਰਾਉਣ ਆਏ ਆ ਤੋ ਮੈਡੀਕਲ ਦੇ ਵਿੱਚ ਤੇ ਜੰਗ ਅਹਿਮ ਨਹੀਂ ਨਾ ਹੁੰਦੀ ਉੱਥੇ ਦੇਹੰਦਾ ਵੀ ਬੰਦੇ ਦੀ ਜਾਨ ਕਿੱਦਾਂ ਬਚਾਉਣੀ ਆ ਸਰਕਾਰਾਂ ਨੂੰ ਹਰ ਪਾਸੇ ਦੀ ਸਰਕਾਰ ਨੂੰ ਇਹਦੇ ਤੇ ਗੌਰ ਕਰਨਾ ਚਾਹੀਦਾ ਇਹਦੇ ਤੇ ਸੋਚਣਾ ਚਾਹੀਦਾ ਸਰਦਾਰ ਸਾਹਿਬ ਇੱਕ ਪਾਣੀਆ ਤਾਂ ਬਹੁਤ ਵੱਡਾ ਮਸਲਾ ਭਾਈ ਕਨਈਆ ਜੀ ਦਾ ਵੀ ਜ਼ਿਕਰ ਕੀਤਾ ਗਿਆ ਨੈਪ ਸਿੰਘ ਸੈਣੀ ਹੋਰੀ ਜਿਹੜੇ ਨੇ ਹਰਿਆਣੇ ਦੇ ਸੀਐਮ ਨੇ ਉਹਨਾਂ ਨੇ ਕਿਹਾ ਕਿ ਭਾਈ ਕਨਈਆ ਜੀ ਦੁਸ਼ਮਣ ਨੂੰ ਵੀ ਪਾਣੀ ਪਿਲਾਉਂਦੇ ਸੀਗੇ ਤੇ ਜੇ ਸਾਨੂੰ ਥੋੜੀ ਬਹੁਤੀ ਪਾਣੀ ਦੀ ਪੀਣ ਦੀ ਲੋੜ ਆ ਸਾਨੂੰ ਦਿੱਤਾ ਜਾਵੇ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਅੱਜ ਆਲ ਪਾਰਟੀ ਮੀਟਿੰਗ ਵੀ ਸੱਦੀ ਗਈ ਆ ਜੀ ਦੇਖੋ ਸਰਦਾਰ ਜੀ ਪਾਣੀ ਜੇ ਤੇ ਪੀਣ ਵਾਲੇ ਦਾ ਮਸਲਾ ਹੋਵੇ ਤੇ ਪੀਣ ਵਾਲੇ ਤੋਂ ਵੱਧ ਤੇ ਪਹਿਲਾਂ ਹੀ ਜਾ ਰਿਹਾ ਇਹ ਪੀਣ ਵਾਲੇ ਦਾ ਤੇ ਮਸਲਾ ਹੀ ਨਹੀਂ ਆ ਜੇ ਤੇ ਜਾਂ ਤੇ ਪੰਜਾਬ ਨੂੰ ਬੰਜਰ ਕਰ ਦਿੱਤੀ ਆਪਾਂ ਜੇ ਤੇ ਪੰਜਾਬ ਦੇ ਕੋਲ ਪਾਣੀ ਹੋਵੇ ਤੇ ਦੇ ਦੇ ਦੂਜੀ ਗੱਲ ਰਿਪੇਰੀਅਨ ਲਾਓ ਇਹ ਗੱਲ ਕਹਿੰਦਾ ਵੀ ਜਿਹੜੇ ਸੂਬੇ ਦੇ ਵਿੱਚ ਦਰਿਆ ਵਗਦੇ ਆ ਪਹਿਲਾਂ ਉਹਦਾ ਹੱਕ ਆ ਪਿਛੇ ਦੇ ਹੜ ਆਏ ਪਾਣੀ ਖੁੱਲਾ ਛੱਡਤਾ ਇਹਨਾਂ ਨੇ ਤੇ ਡੁੱਬਿਆ ਕੌਣ ਪੰਜਾਬ ਡੁੱਬਾ ਰੋਪੜ ਡੁੱਬਾ ਇਹ ਗੱਲ ਠੀਕ ਨਹੀਂ ਆ ਜਿੱਥੇ ਰਿਪੇਅਰਿੰਗ ਲਾ ਦੇ ਮੁਤਾਬਕ ਸਾਰਾ ਕੁਝ ਹੋਣਾ ਚਾਹੀਦਾ ਪੰਜਾਬ ਦੇ ਪਾਣੀਆਂ ਦੇ ਉੱਤੇ ਪੰਜਾਬ ਦਾ ਹੀ ਹੱਕ ਆ ਹਾਂ ਪੀਣ ਵਾਲੇ ਪਾਣੀ ਦੇ ਮਸਲੇ ਦੀ ਗੱਲ ਆ ਵਾਧੂ ਜਾ ਰਹੀਆ ਮੈਂ ਕਹਿੰਦਾ ਸਾਰਾ ਭਾਰਤ ਵੀ ਜੇ ਜਿੰਨਾ ਪਾਣੀ ਹਰਿਆਣੇ ਨੂੰ ਜਾਂਦਾ ਜੇ ਪੀਲੇ ਤੇ ਤਾਂ ਨਹੀਂ ਮੁੱਕਦਾ ਬਾਕੀ ਗੁਰੂ ਦਾ ਸਿਧਾਂਤ ਸਾਂਝਾ ਵਾ ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਕਹੀਏ ਵੀ ਭੁੱਖੇ ਮਾਰ ਦਈਏ ਆਪਣੀਆਂ ਜ਼ਮੀਨਾਂ ਬੰਜਰ ਇਹ ਵੀ ਤੇ ਮਨੁੱਖੀ ਆ ਨਾ ਇੱਥੇ ਔਰ ਇਹ ਧਰਮ ਦਾ ਮਸਲਾ ਵੀ ਨਹੀਂ ਆ ਇੱਥੇ ਸਾਡੇ ਹਿੰਦੂ ਭਰਾ ਵੀ ਆ ਸਾਡੇ ਮੁਸਲਮਾਨ ਭਰਾ ਵੀ ਆ ਸਿੱਖ ਵੀ ਆ ਇਹ ਤੇ ਸਾਂਝਾ ਮੁੱਦਾ ਇਸ ਕਰਕੇ ਵੇਖੋ ਸਰਕਾਰਾਂ ਨੂੰ ਇਸ ਮਸਲੇ ਤੇ ਧੱਕਾ ਨਹੀਂ ਕਰਨਾ ਚਾਹੀਦਾ ਜਦੋਂ ਹੜ ਆਉਂਦੇ ਆ ਤੇ ਇਹ ਡੁੱਬਣ ਪਹਿਲਾਂ ਹੀ ਪਾਣੀ ਬਹੁਤ ਜਾ ਰਿਹਾ ਪੰਜਾਬ ਤੇ ਇਹ ਚੋਂਦਾ ਵੀ ਉਹਦੇ ਤੇ ਗੌਰ ਕਰੋ ਪਰ ਇਹ ਹੋਰ ਖੋਣਾ ਚਾਹੁੰਦੇ ਆ ਇਹ ਬਿਲਕੁਲ ਠੀਕ ਨਹੀਂ ਆ ਇਹਦੇ ਤੇ ਇਹਨਾਂ ਨੂੰ ਵਿਚਾਰ ਕਰਨੀ ਚਾਹੀਦੀ ਸ੍ਰੀ ਸਾਹਿਬ ਕਈ ਪਰਿਵਾਰ ਉੱਥੇ ਬੈਠੇ ਸੀ ਪਾਕਿਸਤਾਨੀ ਉਹਨਾਂ ਉੱਤੇ ਸ਼ੁਰੂ ਕਰਨੇ ਕਮਿਟੀ ਨੂੰ ਕੀ ਇਤਿਆਮ ਦਿੱਤਾ ਗਿਆ ਕਿ ਸਹੂਲਤਾਂ ਬਹੁਤ ਜ਼ਿਆਦੀ ਹੈ ਲੰਗਰ ਦਾ ਪ੍ਰਬੰਧ ਕਰਤੇ ਜੀ ਜੀ ਹੋਰ ਵੀ ਜਿਹੜੀ ਲੋਡ ਹੋਊਗੀ ਐਸਜੀਪੀਸੀ ਸਿੱਖਾਂ ਦੀ ਨੁਮਾਇੰਦਾ ਸੰਸਥਾ ਵਾ ਜੀ ਗੁਰੂ ਦੀ ਇਹਨਾਂ ਤੇ ਬੜੀ ਕਿਰਪਾ ਕਰ ਦੇਣ ਕਿ ਪ੍ਰਬੰਧ ਕੋਈ ਮਸਲਾ ਹੀ ਨਹੀਂ ਬੱਚਿਆਂ ਲਈ ਦੁੱਧ ਜਾ ਰਿਹਾ ਜੀ ਖਾਣ ਪੀਣ ਦਾ ਰਸ਼ਨ ਰੈਂਸਪੇਰਾ ਵੀ ਕੀਤਾ ਜਾਵੇ ਦੋਨਾਂ ਦਾ ਬਿਲਕੁਲ ਕੀਤਾ ਜਾਊਗਾ ਜੀ ਜੋ ਡਿਮਾਂਡ ਹੋਗੀ ਐ ਜੀਪੀਸੀ ਸਿੱਖਾਂ ਦੀ ਨੁਮਾਇੰਦਾ ਸੰਸਥਾ ਸਰਦਾਰ ਹਰਜਿੰਦਰ ਸਿੰਘ ਧਮੀ ਜੀ ਦੀ ਅਗਵਾਈ ਦੇ ਵਿੱਚ ਸਾਰੇ ਪ੍ਰਾਲੇ ਕੀਤੇ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ